ਪੁਰਾਣੀਆਂ ਸਰਕਾਰਾਂ ਦੇ ਵਿੱਚ ਲੀਡਰਾਂ ਵੱਲੋਂ ਮੌਤਬਰਾਂ ਨੂੰ ਪੁਸ਼ਤ ਪ੍ਰਾਈ ਕੀਤੀ ਜਾਂਦੀ ਸੀ ਟੀਸੀ ਸਾਹਿਬ ਬਿਠੇ ਆ ਐਸਐਸਪੀ ਸਾਹਿਬ ਨੂੰ ਵੀ ਅਸੀਂ ਖੁਦ ਕਹਿੰਦੇ ਨਹੀਂ ਆ ਭੀ ਜੇ ਕੋਈ ਸਾਡਾ ਮੌਤਬਰ ਇਹੋ ਜੇ ਮਾੜਿਆ ਅਨਸਰਮਗਰ ਸਮਗਲਰ ਜਾਂ ਕੋਈ ਗੈਂਗਸਟਰ ਆ ਸਮਾਜ ਵਿਰੋਧੀ ਅਨਸਰ ਆ ਉਹਦੇ ਪਿੱਛੇ ਕੋਈ ਫੋਨ ਕਰਦਾ ਜਾਂ ਉਹਦੇ ਪਿੱਛੇ ਥਾਣੇ ਜਾਂ ਐਸਐਸਪੀ ਦਫਤਰ ਆ ਕੇ ਕਿਸੇ ਦੀ ਸ਼ਿਫਾਰਿਸ਼ ਕਰਦਾ ਤੇ ਬਿਸ਼ੱਕ ਸਾਡੇ ਆਕੂ ਤੇ ਵੀ ਪਰਚਾ ਕਰਕੇ ਉਹਨੂੰ ਅੰਦਰ ਕਰ ਦਿਓ ਸਾਡੀ ਸਰਕਾਰ ਬਣੀ ਤੋਂ ਨਾ ਕਿਸੇ ਸਾਡੇ ਮੋਤਬਰ ਨਾ ਕਿਸੇ ਸਰਪੰਚ ਤੇ ਨਾ ਚੇਅਰਮੈਨ ਕਿਸੇ ਤੇ ਨਾ ਅਸੀਂ ਕਰਾਂਗੇ ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਅੱਜ ਇਹ ਤਹੱਈਆ ਕਰਨਾ ਕਿ ਜਿਹੜਾ ਇਹ ਯੋਧ ਨਸ਼ਿਆਂ ਵਿਰੋਧ ਮਾਨ ਸਰਕਾਰ ਨੇ ਮਹਿੰਮ ਚਲਾਈ ਆ ਤੇ ਆਪਾਂ ਇਸ ਮਹਿੰਮ ਦੇ ਵਿੱਚ ਵੱਧ ਚੜ ਕੇ ਸਾਰਿਆਂ ਨੇ ਸਾਥ ਦੇਣਾ ਮੈਂ ਲਾਲਜੀਤ ਸਿੰਘ ਪੁੱਲਰ ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬ੍ਰਾਈ ਖਿਲਾਫ ਲੜਨ ਦੀ ਸੋਚ ਚੁੱਕਦਾ ਹਾਂ ਇਸ ਲਈ ਮੈਂ ਪੁਲਿਸ ਅਤੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਲਈ ਹਰ ਸੰਭਵ ਯਤਨ ਕਰਾਂਗਾ ਮੈਂ ਨਸ਼ਾ ਤਸਕਰਾਂ ਦਾ ਪੂਰੀ ਤਰ੍ਹਾਂ ਵਿਰੋਧ ਅਤੇ ਇਸ ਬਾਰੇ ਪ੍ਰਾਪਤ ਜਾਣਕਾਰੀ ਤੁਰੰਤ ਪੁਲਿਸ ਨਾਲ ਸਾਂਝੀ ਕਰਨ ਦੇ ਨਾਲ ਨਾਲ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲਿਆਂ ਨੂੰ ਉਹਨਾਂ ਦਾ ਸਾਥ ਦੇਣ ਤੋਂ ਰੋਕਣ ਦੀ ਹਰ ਸੰਭ ਕੋਸ਼ਿਸ਼ ਕਰਾਂਗਾ ਮੇਰੇ ਆਸ-ਪਾਸ ਦੇ ਨਸ਼ਾ ਪੀੜਤਾਂ ਦੀ ਇਸ ਬਿਰਾਈ ਤੋਂ ਆਜ਼ਾਦ ਹੋਣ ਲਈ ਵੀ ਮੈਂ ਹਰ ਸੰਭਵ ਮਦਦ ਕਰਾਂਗਾ ਅਤੇ ਉਹਨਾਂ ਨੂੰ ਇਸ ਦੇ ਇਲਾਜ ਸੰਬੰਧੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਜਾਣਕਾਰੀ ਦੇਵਾਂਗਾ ਕਿਉਂਕਿ ਉਹ ਵੀ ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਦੁਬਾਰਾ ਹਾਸਲ ਕਰਨ ਦੇ ਹੱਕਦਾਰ ਹਨ ਮੈਂ ਹੋਰ ਨਾ ਨਾਗਰਿਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਤੇ ਨਸ਼ਾ ਮੁਕਤ ਜੀਵਨ ਦੇ ਮਹੱਤਵ ਬਾਰੇ ਜਾਗਰੂਕ ਕਰਨ ਲਈ ਜਤਨਸ਼ੀਲ ਰਹਾਂਗਾ ਅਤੇ ਉਹਨਾਂ ਨੂੰ ਸੱਦਾ ਦੇਵਾਂਗਾ ਕਿ ਪੰਜਾਬ ਦੀ ਨਸ਼ਾ ਮੁਕਤੀ ਲਈ ਇਕਤਾ ਸਭ ਤੋਂ ਵੱਡੀ ਤਾਕਤ ਹੈ ਮੈਂ ਬਚਨ ਦਿੰਦਾ ਹਾਂ कि ਮੈਂ ਨਸ਼ਾ ਮੁਕਤ ਪੰਜਾਬ ਸਿਰਜਣ ਵਿੱਚ ਭਾਈਵਾਲ ਬਣਾਂਗਾ ਅਤੇ ਇਸ ਦੇ ਖੁਸ਼ਹਾਲ ਅਤੇ ਸੁਰੱਖਿਤ ਪਵਿੱਖ ਦੇ ਨਿਰਮਾਣ ਵਿੱਚ ਯੋਗਦਾਰ ਪਾਵਾਂਗਾ ਜੈ ਹਿੰਦ ਜੁਦ ਨਸ਼ਾ ਵਿਰੁੱਧ ਜਿਹੜੀ ਮਹਿੰਮਾ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ ਉਹਦੇ ਵਿੱਚ ਸਾਰੇ ਸਿਵਲ ਦੇ ਅਫਸਰ ਪੀ ਪੰਜਾਬ ਪੁਲਿਸ ਦੇ ਅਫਸਰ ਸਕੂਲਾਂ ਦੇ ਬੱਚੇ ਸਾਰਿਆਂ ਨੇ ਈ ਤਿਆਰ ਕਰ ਲਿਆ ਕਿ ਇਹ ਜਿਹੜਾ ਜ਼ਹਿਰ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾ ਦਰਿਆ ਦੇ ਰੂਪ ਦੇ ਵਿੱਚ ਪ੍ਰਾਣੀਆਂ ਪਾਰਟੀਆਂ ਨੇ ਦਿੱਤਾ ਉਹਨੂੰ ਖਤਮ ਕਰਕੇ ਅਸੀਂ ਦਮ ਲਵਾਂਗੇ ਤੇ ਉਹਦੇ ਤਹਿਤ ਅੱਜ ਆਪਾਂ ਸ਼੍ਰੀ ਗੁਰੂ ਅਰਜਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਹੁੰਦੇ ਹੋਏ ਬੋੜੀ ਚੌਂਕ ਤੋਂ ਹੁੰਦੇ ਆ ਗੁਰੂ ਅਰਜਨ ਦੇਵ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋਣ ਜਾਣਾ ਤੇ ਮੇਰੇ ਪਿਆਰੇ ਬੱਚਿਓ ਪੁਰਾਣੀਆਂ ਸਰਕਾਰਾਂ ਦੇ ਵਿੱਚ ਲੀਡਰਾਂ ਵੱਲੋਂ ਮੌਤਵਾਰਾਂ ਨੂੰ ਪੁਸ਼ਤਪਰਾਇ ਕੀਤੀ ਜਾਂਦੀ ਸੀ ਤੇ ਸਾਡੀ ਸਰਕਾਰ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੇ ਪਹਿਲਾਂ ਤੋਂ ਹੀ 3 ਸਾਲ ਹੋ ਗਏ ਸਰਕਾਰ ਬਣੀ ਨੂੰ 3 ਸਾਲ ਤੋਂ ਵੱਧ ਸਮਾਂ ਬੀਤ ਗਿਆ ਡੀਸੀ ਸਾਹਿਬ ਇੱਥੇ ਆ ਐਸਐਸਪੀ ਸਾਹਿਬ ਨੂੰ ਵੀ ਅਸੀਂ ਖੁਦ ਕਹਿੰਦੇ ਨਹੀਂ ਆ ਭੀ ਜੇ ਕੋਈ ਸਾਡਾ ਮੌਤਵਾਰ ਇਹੋ ਜਿਹੇ ਮਾੜੇ ਅਨਸਰਮਗਰ ਸਮਗਲਰ ਜਾਂ ਕੋਈ ਗੈਂਗਸਟਰ ਜਾਂ ਸਮਾਜ ਵਿਰੋਧੀ ਅਨਸਰ ਆ ਉਹਦੇ ਪਿੱਛੇ ਕੋਈ ਫੋਨ ਕਰਦਾ ਹੈ ਜਾਂ ਉਹਦੇ ਪਿੱਛੇ ਥਾਣੇ ਜਾਂ ਐਸਐਸਪੀ ਦਫਤਰ ਆ ਕੇ ਕਿਸੇ ਦੀ ਸ਼ਿਫਾਰਿਸ਼ ਕਰਦਾ ਤੇ ਬਿਸ਼ੱਕ ਸਾਡੇ ਆਗੂ ਤੇ ਵੀ ਪਰਚਾ ਕਰਕੇ ਉਹਨੂੰ ਅੰਦਰ ਕਰ ਦਿਓ ਸਾਡੀ ਸਰਕਾਰ ਬਣੀ ਤੋਂ ਨਾ ਕਿਸੇ ਸਾਡੇ ਮੋਤਬਰ ਦਾ ਕਿਸੇ ਸਰਪੰਚ ਤੇ ਨਾਲ ਚੇਅਰਮੈਨ ਕਿਸੇ ਤੇ ਨਾ ਅਸੀਂ ਕਰਾਂਗੇ ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣਿਆ ਪੁਰਾਣੀਆਂ ਸਰਕਾਰਾਂ ਦੇ ਜਾਣਦੇ ਹੁੰਦੇ ਹੀ ਕਿ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ ਉਹਨਾਂ ਬੱਚਿਆਂ ਨੂੰ ਸਿਰਫ ਇੱਕ ਜਾਂ ਦੋ ਜਾਂ ਹੱਥ ਤਿੰਨ ਟੀਚਰ ਦੇ ਕੇ ਸਿਰਫ ਖਾਣਾ ਪੂਰਤੀ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪ੍ਰਾਈਵੇਟ ਸਕੂਲ ਬਣਾਤੇ ਸਿੱਖਿਆ ਦਾ ਸਿਸਟਮ ਠੀਕ ਕਰਤਾ ਸਕੂਲਾਂ ਦੇ ਵਿੱਚ ਪੀ ਐਡ ਪੀ ਐਚ ਡੀ ਤੱਕ ਕੀਤੇ ਟੀਚਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੇ ਵਿੱਚ ਦਿੱਤੇ ਤੇ ਕੀ ਹੁੰਦਾ ਆ ਸਿੱਖਿਆ ਸਿਹਤ ਤੇ ਰੋਜ਼ਗਾਰ ਇਹ ਤਿੰਨ ਚੀਜ਼ਾਂ ਜਿਹੜੇ ਸੂਪੇ ਦੇ ਵਿੱਚ ਮਿਲ ਜਾਣ ਜਿਹੜੀ ਸਟੇਟ ਤੇ ਮਿਲ ਜਾਣ ਖਜੰਦਿਆ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਵਧੀਆ ਪੜ੍ਹਾਈ ਮਿਲ ਜੇ ਤੇ ਉਹਦੇ ਬਾਅਦ ਬੱਚੇ ਪਲੱਸ 2 ਤੋਂ ਬਾਅਦ ਕੋਈ ਵਧੀਆ ਕੋਰਸ ਕਰਕੇ ਵਧੀਆ ਡਿਗਰੀ ਕਰਕੇ ਤੇ ਸਰਕਾਰ ਉਹਨਾਂ ਬੱਚਿਆਂ ਨੂੰ ਮੁੜ ਕੇ ਨੌਕਰੀਆਂ ਦੇ ਦੇ ਜਦੋਂ ਨੌਕਰੀਆਂ ਮਿਲ ਜਾਂਦੇ ਤੇ ਬੱਚੇ ਆਪੇ ਸਿੱਦੇ ਰਸਤੇ ਤੇ ਪੈ ਜਾਂਦੇ ਆ ਤੇ ਮੈਂ ਆਪਦੇ ਛੋਟੇ-ਛੋਟੇ ਬੱਚੇ-ਬੱਚੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਸਵੇਰੇ ਤੇ ਸ਼ਾਮ ਦੇ ਟਾਈਮ ਦੋਵੇਂ ਟਾਈਮ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰੋ ਨਰੋਏ ਸਰੀਰ ਦੇ ਵਿੱਚ ਨਰੋਵਾ ਮਨ ਵਾਸ ਕਰਦਾ ਜਦੋਂ ਕੋਈ ਬੱਚਾ ਸਵੇਰੇ ਤੇ ਸ਼ਾਮ ਦੇ ਟਾਈਮ ਗਰਾਊਂਡ 'ਚ ਪ੍ਰੈਕਟਿਸ ਕਰਦਾ ਉਹ ਵੱਡਾ ਪਲੇਅਰ ਤੇ ਚੰਗਾ ਇਨਸਾਨ ਵੀ ਬਣਦਾ ਜਿਹੜਾ ਬੱਚਾ ਗਰਾਊਂਡ 'ਤੇ ਜਾਊਗਾ ਉਹ ਪੜ੍ਹਾਈ ਲਿਖਾਈ ਦੇ ਵਿੱਚ ਵੀ ਤੇਜ਼ ਹੋਊਗਾ ਤਾਂ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਅੱਜ ਇਹ ਤਹੱਈਆ ਕਰ ਲੈ ਕਿ ਜਿਹੜਾ ਇਹ ਜੁੱਧ ਨਸ਼ਿਆਂ 'ਰੋਧ ਮਾਨ ਸਰਕਾਰ ਨੇ ਮੁਹਿੰਮ ਚਲਾਈ ਆ ਤੇ ਆਪਾਂ ਇਸ ਮੁਹਿੰਮ ਦੇ ਵਿੱਚ ਵੱਧ ਚੜ ਕੇ ਸਾਰਿਆਂ ਨੇ ਸਾਥ ਦੇਣਾ ਤੇ ਮੈਂ ਮੈਂ ਹੁਣ ਸਾਰੇ ਬੱਚਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਮਾਨ ਸਰਕਾਰ ਦੇ ਜੋ ਇਹ ਮੁਹਿੰਮ ਚਲਾਈ ਗਈ ਆ ਉਸ ਮੁਹਿੰਮ ਦੇ ਵਿੱਚ ਵੱਧ ਚੜ ਕੇ ਅੱਗੇ ਹੋ ਕੇ ਸਾਥ ਦੇਣਾ ਤੇ ਜੇ ਕਿਸੇ ਦੀ ਕਲਾਸ ਦੇ ਵਿੱਚ ਕੋਈ ਸਕੂਲ ਦੇ ਵਿੱਚ ਕੋਈ ਬੱਚਾ ਗਲਤ ਸੰਗਤ ਦੇ ਵਿੱਚ ਪਿਆ ਕੋਈ ਬੱਚਾ ਨਸ਼ਾ ਕਰਦਾ ਤੇ ਉਸ ਬੱਚੇ ਦੀ ਜਾਣਕਾਰੀ ਆਪਦੇ ਸਕੂਲ ਦੇ ਟੀਚਰ ਆਪਦੇ ਮੰਮੀ ਡੈਰੀ ਨੂੰ ਆਪਦੇ ਸਕੂਲ ਦੇ ਪ੍ਰਿੰਸੀਪਲ ਨੂੰ ਦੇਣੀ ਆ ਤਾਂ ਜੋ ਉਹ ਬੱਚੇ ਨੂੰ ਸਕੂਲ ਟੀਚਰ ਤੇ ਉਹਦੇ ਮਾਪਿਆਂ ਨੂੰ ਸੱਦ ਕੇ ਸਕੂਲ ਦੇ ਟੀਚਰ ਵਾਰਨਿੰਗ ਕਰਨ ਜੇ ਉਹ ਬੱਚਾ ਨਹੀਂ ਛੱਡਦਾ ਤੇ ਉਸ ਬੱਚੇ ਨੂੰ ਸਕੂਲ ਦੇ ਵਿੱਚੋਂ ਉਹਦਾ ਨਾਂ ਕੱਟ ਕੇ ਉਹਨੂੰ ਘਰੋਂ ਭੇਜਿਆ ਜਾਵੇ ਤੇ ਸਾਡਾ ਸਕੂਲ ਜਿਹੜਾ ਸਾਡਾ ਸਮਾਜ ਜਿਹੜਾ ਉਹ ਨਸ਼ੇ ਤੋਂ ਰਹਿਤ ਬਣੇ ਤੇ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਜੋ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਆਪਾਂ ਉਹਦੇ ਤਹਿਤ ਜਿਹੜੀ ਆਪਾਂ ਇੱਥੇ ਤੋਹਈਆ ਕਰਨਾ ਆ ਕਿ ਜਿਹੜਾ ਯੋਧ ਨਸ਼ਾ ਵਿਰੋਧ ਚਲਾਇਆ ਗਿਆ ਇਸ ਯੋਧ ਨੂੰ ਆਪਾਂ ਜਿੱਤਣਾ ਹੈ ਤੇ ਨਸ਼ਿਆਂ ਨੂੰ ਖਤਮ ਕਰਨਾ ਹੈ ਮੈਂ ਲਾਲਜੀਤ ਸਿੰਘ ਢੁੱਲਰ ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤ ਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬੁਰਾਈ ਖਿਲਾਫ ਪੁੱਤ ਸਾਰੇ ਬੱਚਿਆਂ ਨੇ ਪਿੱਛੇ ਪਿੱਛੇ ਬੋਲਣਾ ਮੈਂ ਦੁਬਾਰਾ ਬੋਲਦਾ ਤੁਸੀਂ ਆਪਣਾ ਨਾਮ ਲੈ ਕੇ ਬੋਲਣਾ ਤੇ ਜਿਵੇਂ ਇੱਕ ਲਾਈਨ ਮੈਂ ਬੋਲੂ ਤੇ ਉਹਦੇ ਪਿੱਛੇ ਪਿੱਛੇ ਸਾਰੇ ਬੱਚਿਆਂ ਨੇ ਬੋਲਣਾ ਮੈਂ ਲਾਲਜੀਤ ਸਿੰਘ ਪੁੱਲਰ ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬ੍ਰਾਈ ਖਿਲਾਫ ਲੜਨ ਦੀ ਸੋਚ ਚੁੱਕਦਾ ਹਾਂ ਇਸ ਲਈ ਮੈਂ ਪੁਲਿਸ ਅਤੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਲਈ ਹਰ ਸੰਭਵ ਜੇਤਨ ਕਰਾਂਗਾ ਮੈਂ ਨਸ਼ਾ ਤਸਕਰਾਂ ਦਾ ਪੂਰੀ ਤਰ੍ਹਾਂ ਵਿਰੋਧ ਅਤੇ ਇਸ ਬਾਰੇ ਪ੍ਰਾਪਤ ਜਾਣਕਾਰੀ ਤੁਰੰਤ ਪੁਲਿਸ ਨਾਲ ਸਾਂਝੀ ਕਰਨ ਦੇ ਨਾਲ ਨਾਲ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲਿਆਂ ਨੂੰ ਉਹਨਾਂ ਦਾ ਸਾਥ ਦੇਣ ਤੋਂ ਰੋਕਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗਾ ਮੇਰੇ ਆਸ-ਪਾਸ ਦੇ ਨਸ਼ਾ ਪੀੜਤਾਂ ਦੀ ਇਸ ਬਰਾਈ ਤੋਂ ਆਜ਼ਾਦ ਹੋਣ ਲਈ ਵੀ ਮੈਂ ਹਰ ਸੰਭਵ ਮਦਦ ਕਰਾਂਗਾ ਅਤੇ ਉਹਨਾਂ ਨੂੰ ਇਸ ਦੇ ਇਲਾਜ ਸੰਬੰਧੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਜਾਣਕਾਰੀ ਦਿਆਂਗਾ ਕਿਉਂਕਿ ਉਹ ਵੀ ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਤੋਂ 12 ਹਾਸਲ ਕਰਨ ਦੇ ਹੱਕਦਾਰ ਹਨ ਮੈਂ ਹੋਰ ਨਾ ਨਾਗਰਿਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਤੇ ਨਸ਼ਾ ਮੁਕਤ ਜੀਵਨ ਦੇ ਮਹੱਤਵ ਬਾਰੇ ਜਾਗਰੂਕ ਕਰਨ ਲਈ ਜਤਨਸ਼ੀਲ ਰਹਾਂਗਾ ਅਤੇ ਉਹਨਾਂ ਨੂੰ ਸੱਦਾ ਦੇਵਾਂਗਾ ਕਿ ਪੰਜਾਬ ਦੀ ਨਸ਼ਾ ਮੁਕਤੀ ਲਈ ਇਕਤਾ ਸਭ ਤੋਂ ਵੱਡੀ ਤਾਕਤ ਹੈ ਮੈਂ ਬਚਨ ਦਿੱਨਾ ਹਾਂ ਕਿ ਮੈਂ ਨਸ਼ਾ ਮੁਕਤ ਪੰਜਾਬ ਸਿਰਜਣ ਵਿੱਚ ਭਾਈਵਾਲ ਬਣਾਗਾ ਅਤੇ ਇਸ ਤੇ ਖੁਸ਼ਹਾਲ ਅਤੇ ਸੁਰੱਖਿਤ ਪਵਿੱਖਦੇ ਨਿਰਮਾਣ ਵਿੱਚ